ਹੋਰ ਵੀ ਮੁੰਡਿਓ ਸਾਰੇ ਕਿਵੇਂ ਹੋ? ਠੀਕ ਠਾਕ? ਤੇ ਅੱਜ ਆਪਾਂ ਆਏ ਆਪਣੇ ਦੂਸਰੇ ਫਾਰਮ ਤੇ, ਕੰਮ ਚੱਲੀ ਜਾਂਦਾ। ਮੈਂ ਕਿਹਾ ਦੇਖ ਲਈਏ ਕਿੱਥੇ ਤੱਕ ਪਹੁੰਚਿਆ ਜਾ ਕੇ। ਟਾਈਮ ਹੀ ਲੱਗਦਾ ਯਾਰ, ਗੇੜਾ ਬਹੁਤ ਟਾਈਮ ਬਾਅਦ ਵੱਜਦਾ ਗਾ ਤੇ ਚੱਲੀ ਜਾਂਦਾ ਕੰਮ। ਤੇ ਯਾਰ ਚੈਨਲ ਬਹੁਤ ਸਬਸਕ੍ਰਾਈਬ ਮੁੰਡੇ ਬਹੁਤ ਘੱਟ ਕਰਦੇ ਨੇ ਯਾਰ। ਸਾਰੇ ਭਰਾ ਵੀਡੀਓ ਦੇਖਦੇ ਨੇ, ਹਜ਼ਾਰਾਂ ਚ ਕਿਆਂ ਚ ਵਿਊ ਆਉਂਦੇ ਆ। ਜੇ ਸਾਰੇ ਮੁੰਡੋ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਭਰਾ ਬਣ ਕੇ, ਫਿਰ ਅਸੀਂ ਵੀ ਬਹੁਤ ਨਾਲ ਦੀ ਨਾਲ ਟਾਈਮ ਟੂ ਟਾਈਮ ਵੀਡੀਓ ਪਾਇਆ ਕਰੇ। ਚੈਨਲ ਸਬਸਕ੍ਰਾਈਬ ਕਰੋ ਸਾਰੇ ਜਾਣੇ ਵੀਰ ਬਣ ਕੇ। ਵੇਖੋ ਜੀ, ਆਹ ਆ ਗਿਆ ਆਪਣਾ ਸ਼ੈੱਡ ਤੇ ਸਾਰੇ ਮੁੰਡੇ ਫਿਰਦੇ ਨੇ, ਮੋਟਰਾਂ ਵੀ ਚਲਾ ਰੱਖੀਆਂ ਨੇ ਕਹਿੰਦੇ ਮੁੰਡੇ। ਰੱਬ ਖੈਰ ਸੁੱਖ ਰੱਖੇ, ਕਣਕਾਂ ਰਹਿਣ ਖੜੀਆਂ ਹੱਦੀਆਂ। ਲੈ ਬਾਈ ਦੇਖੀਏ ਕਿੱਥੇ ਤੱਕ ਪਹੁੰਚਿਆ ਕੰਮ। ਲੈ ਉੱਗਰ ਵਰਗੇ ਖਾਣ ਲੱਗ ਰਹੇ ਨੇ ਰੋਟੀ ਤੜਕੀ। ਹੋਰ ਫਿਰ ਉੱਗਰ ਸਿਆਂ ਕਿਵੇਂ ਆ?
ਵਧੀਆ।
ਵਧੀਆ ਬਸ ਰੋਟੀ ਤਾਂ ਫਤਿਆ ਬਾਈ ਜੀ।
ਰੋਟੀ ਖਾ ਲਾ।
ਹੋਰ ਜੀ ਬਾਈ ਜੀ ਕਿਵੇਂ ਆ? ਠੀਕ ਠਾਕ ਜੀ। ਕਿੱਥੇ ਤੱਕ ਪਹੁੰਚਿਆ ਉੱਗਰਾ ਕੰਮ?
ਪਹੁੰਚ ਗਿਆ ਵੀ ਹੱਤੇ।
ਛੱਤ ਤੇ ਪਹੁੰਚ ਗਿਆ ਕੰਮ?
ਹੱਥ ਬਾਤੀ ਬੰਦਾ ਥੋੜੀ ਰਹਿ ਗਈ ਮਤਲਬ ਸੌ
ਛੱਤ ਪਾਤੀ ਬਾਈ ਉੱਗਰ ਕਹਿੰਦਾ ਥੋੜੀ ਰਹਿ ਗਈ ਛੱਤ। ਸੌ ਕੁ ਮੀਟਰ ਰਹਿ ਗਈ, ਡੂਢ ਸੌ ਡੂਢ ਸੌ ਸਲੈਬ ਰਹਿ ਗਈ ਕਹਿੰਦਾ ਉੱਗਰ ਕਹਿੰਦਾ।
ਡੂਢ ਸੌ ਰਹਿ ਗਈ।
ਠੀਕ ਆ। ਲੈ ਵੀ ਆ ਵੀ ਕੱਢਤਾ ਢੂਲਾ ਢਾਲਾ ਸਾਰਾ ਕੁਛ। ਆ ਚੋਬਰ ਭਾਂਡੇ ਧੋਈ ਜਾਂਦਾ ਬੈਠਾ। ਮਿਸਤਰੀ ਛੁੱਟੀ ਅੱਜ?
ਰੋਟੀ ਖਾ ਲਾ, ਰੋਟੀ ਖਾ ਲਾ।
ਰੋਟੀ ਤਾਂ ਬਾਈ ਫਤਿਆ। ਆ ਦੇਖੋ ਜੀ, ਇਹੋ ਜਿਹੇ ਬੰਦੇ ਹੁੰਦੇ ਨੇ, ਰੋਟੀ ਇਹ ਫੇਰ ਪੁੱਛਦੇ ਨੇ ਜਦੋਂ ਬੰਦਾ ਘੰਟਾ ਖੜ ਜੇ।
ਬਲੌਗ ਚੈੱਕ ਕਰੋ, ਦੋ ਮਿੰਟ ਨਹੀਂ ਹੋਏ, ਦੋ ਵੀ ਨਹੀਂ ਹੋਏ ਹੁਣ।
ਤੇ ਵਾ ਜੇ ਮਾਲ ਤਾਂ ਘਰੇ ਖੜਾ ਖੜਾ ਵਿਕ ਜੇ, ਤਾਂ ਘਰੇ ਖੜਾ ਖੜਾ ਵਿਕ ਜੇ। ਆਹ ਰੱਖਤਾ ਜੀ ਅੱਠ ਫੁੱਟਾ ਗੇਟ ਆਪਾਂ, ਸੱਤ ਆ ਅੱਠ ਆ ਓਏ, ਅੱਠ ਫੁੱਟਾ ਗੇਟ।
ਸਾਢੇ ਅੱਠ, ਸਾਢੇ ਅੱਠ, ਸਾਢੇ ਅੱਠ।
ਲੈ ਹੋ ਗਿਆ ਟਰੈਕਟਰ ਵੜਦਾ। ਆਹ ਗਾਡਰੀ ਫੇਰ ਪਾਤੀ ਦੁਬਾਰੇ ਓਏ,
ਇਹ ਅਸੀਂ ਉਹੀ ਪਾਤੀ ਉਹਦੇ ਕੰਨੀ ਸਪੇਅਰ।
ਇਹ ਸਪੇਅਰ ਗਾਡਰੀ ਪਾਤੀ। ਮੁੰਡੇ ਕਹਿੰਦੇ ਡਰ ਲੱਗਦਾ ਵੀ ਲੈਂਟਰ ਤੋਂ ਖਤਰਾ ਹੈਗਾ। ਦੇਖੋ ਜੀ ਪੈ ਗਈ ਸੈਲਫਾਂ ਦੀ ਛੱਤ ਘੈਂਟ ਪੂਰੀ, ਬਣ ਗਿਆ ਓਕੇ ਰਿਪੋਰਟ ਕੰਮ। ਲੈ ਲੈਂਟਰਾਂ ਲੂੰਟਰਾਂ ਦਾ ਵੀ ਖੁੱਲ ਗਏ ਸਾਰੇ ਢੂਲੇ ਕੱਪੇ। ਅੱਜ ਦੇਖੋ ਸੱਤ ਮੁੰਡੇ, ਬਣ ਗਈ ਓਕੇ ਰਿਪੋਰਟ ਗੱਲ। ਦੇਖੋ ਜੀ ਜਮਾ ਬਣ ਗਿਆ R C R R C ਲੈਂਟਰ ਬਣ ਗਿਆ ਜਮਾ ਓਕੇ ਰਿਪੋਰਟ।
ਢੋਲ ਚ ਮਖਿਆਲ ਲੱਗ ਗਿਆ ਯਾਰ।
ਕਿਹੜੇ ਢੋਲ ਚ ਲੱਗਿਆ ਮਖਿਆਲ?
ਹੋਰ
ਮੁੰਡਾ ਕਹਿੰਦਾ ਢੋਲ ਚ ਲੱਗਿਆ ਮਖਿਆਲ। ਮਖਿਆਲ ਤਾਂ ਲੱਗਣੀ ਆ, ਸੱਤ ਤੇ ਲੱਗੇ ਪੰਜਾਹ ਦਿਨ ਤਾਂ ਢੋਲ ਉੱਥੇ ਹੀ ਪਿਆ ਰਹਿ ਗਿਆ। ਬਣ ਗਈ ਛੱਤ ਦੀ ਓਕੇ ਰਿਪੋਰਟ ਜਮਾ। ਗਾਡਰ ਕਿੰਨਾ ਪੈ ਗਿਆ ਬਈ ਇਹ ਚ ਆਪਣਾ?
ਇੱਕ ਸੌ ਚਾਲੀ।
ਇੱਕ ਸੌ ਚਾਲੀ ਗਾਡਰ ਪੈ ਗਿਆ ਜੀ ਬੀਮ ਛੱਡ ਕੇ। ਇਹ ਬੀਮਾਂ ਕਰਕੇ ਘਟ ਗਏ ਆਪਣੇ ਬੱਤੀ ਗਾਡਰ, ਬੀਮਾਂ ਕਰਕੇ ਘਟ ਗਏ। ਇੱਕ ਸੌ ਚਾਲੀ ਗਾਡਰ ਸਾਰਾ ਪੈ ਗਿਆ। ਆਹ ਸਾਰਾ ਨਵਾਂ ਪਾਇਆਗਾ ਤੇ ਅੱਧ ਕੁ ਵਿੱਚ ਪੁਰਾਣਾ ਪਾਤਾ।
ਲੈ ਛੱਤ ਦੀ ਓਕੇ ਬਣ ਗਈ ਰਿਪੋਰਟ ਜਮਾ। ਬੜੇ ਭਰਾ ਕਹਿੰਦੇ ਵੀ ਕਾਮਯਾਬ ਨਹੀਂ ਹੈਗੀ ਸਲੈਬ, ਕਾਮਯਾਬ ਨਹੀਂ, ਤੇ ਆਪਾਂ ਕਾਮਯਾਬ ਕਰਕੇ ਦਿਖਾਉਣੀ ਆ ਸਲੈਬ। ਠੀਕ ਹੈ ਜੀ।
ਮਾਰੀਆਂ ਬਾਲ ਪੱਟੀ ਇਹਦੇ।
ਤੇ ਮਾਰੀ ਬਾਲ ਪੱਟੀ ਨਾ ਐਂਡ ਗੱਲਬਾਤ ਹੀ ਬਣਾ ਦੇਣੀ ਆ ਫਾਰਮ ਦੀ। ਕਹਿੰਦੇ ਇਹੋ ਜਿਹਾ ਫਾਰਮ ਹੀ ਨਹੀਂ ਹੋਣਾ ਪੰਜਾਬ 'ਚ ਜਿਹੋ ਜਿਹਾ ਆਪਾਂ ਬਣਾ ਦੇਣਾ ਇਹ।
ਦਸਵਾਂ ਦਿਨ ਸੱਤ ਤੇ ਅੱਜ ਹੋਊ।
ਦਸਵਾਂ ਦਾ ਨਾ ਸੱਤ ਤੇ ਅੱਜ, ਬਾਕੀ ਇੰਨਾ ਤਾਂ ਇਹ ਬਾਕੀ ਹੈ ਸੱਤ ਦਾ। ਇਹ ਸੈਲਫ ਇੱਥੇ ਸੈਲਫਾਂ ਪੱਥਣ ਵਾਲੀਆਂ ਰਹਿੰਦੀਆਂ ਨੇ, ਆਹ ਸੈਲਫਾਂ ਪਾਉਣ ਵਾਲੀਆਂ ਰਹਿੰਦੀਆਂ ਨੇ, ਇਹ ਸੈਲਫਾਂ ਪੱਥ ਕੇ ਫੇਰ ਪਾਵਾਂ।
ਐ ਤਾਂ ਹਾਂ ਤੋਂ ਦਿਖਾ ਵਿਊ। ਤਾਂ ਦਾ ਐ ਲੱਗਦਾ ਜਿਵੇਂ ਖੋਏ ਦੀ ਖੋਆ ਨਹੀਂ ਪਾ ਕੇ ਥਾਲ 'ਚ ਬਰਫੀਆਂ ਕੱਟੀਆਂ ਹੋਈਆਂ।
ਲੈ ਬਈ ਤਾਹਾਂ ਦੇਖ ਲਓ, ਤਾਹਾਂ ਵਾਲਾ ਰਿਵਿਊ ਦੇਖ ਲਓ ਮੁੰਡਿਓ।
ਬਰਫੀਆਂ।
ਕਿਉਂ ਬਣ ਗਈ, ਦਿੰਦੀ ਆ ਕੋਈ ਲਚਕ ਲਚਕ ਕੁਛ ਨਹੀਂ ਦਿੰਦੀ ਹੈਗੀ। ਪਈਆਂ ਨੇ ਲੈਣਾ ਬਣਾਈਆਂ। ਲੈ ਓਕੇ ਰਿਪੋਰਟ ਕਰਿਆ ਪਿਆ ਕੰਮ ਸਾਰਾ, ਇੱਕ ਪਰਸੈਂਟ ਵੀ ਕੋਈ ਦਿੱਕਤ ਨਹੀਂ ਹੈਗੀ ਵੀ ਯਾਰ। ਲੈ ਕੋਈ ਪਰਸੈਂਟ ਦਿੱਕਤ ਨਹੀਂ ਇੱਕ ਪਰਸੈਂਟ ਵੀ। ਵੀ ਬੜੇ ਕਹਿੰਦੇ ਟੁੱਟ ਜੂ ਟੁੱਟ ਜੂ, ਇੱਕ ਪਰਸੈਂਟ ਵੀ ਕੋਈ ਦਿੱਕਤ ਨਹੀਂ ਆਉਣੀ ਹੈਗੀ ਇਹਤੇ। ਬਸ ਗਾਡਰ ਵਗੈਰਾ ਆ ਪਏ ਨੇ ਤਾਂ ਸਾਰੀ ਸੱਤ ਪਈਆ, ਓਕੇ ਰਿਪੋਰਟ ਸਾਰੀ ਬਣੀ, ਕੋਈ ਇੱਕ ਪਰਸੈਂਟ ਦਿੱਕਤ ਨਹੀਂ ਹੈਗੀ ਇੱਕ ਪਰਸੈਂਟ ਵੀ। ਜਿਵੇਂ ਕਹਿ ਦੇਣਾ ਬਈ ਸਲੈਬ ਟੁੱਟ ਜਾਂਦੀ ਹੈ ਇਹ ਉਹ ਨਾ, ਆਪਾਂ ਇੱਕ ਬੋਰੀ ਚੋਂ ਜਿਵੇਂ ਜਿਹੜੇ ਬਣਾਉਂਦੇ ਨੇ ਰੈਡੀਮੇਡ ਲੈਨੇ ਆ, ਉਹ ਬਣਾਉਂਦੇ ਆ ਸੱਤ, ਆਪਾਂ ਬਣਾਈਆਂ ਪੰਜ। ਸਰੀਆ ਬਾਈ ਢਾਈ ਸੁੱਤਾ ਪਾਇਆ ਆਪਾਂ ਵਿੱਚ।
ਆ ਦੇਖ ਰਿਵਿਊ ਦੇਖਿਆ।
ਆਹ ਦੇਖੋ ਰਿਵਿਊ ਜੀ, ਦੇਖੋ ਦੇਖੋ ਕਿਉਂ ਆਹ ਤਾਕਤ ਆ ਕਹਿੰਦੇ ਮੁੰਡਿਆਂ ਦੀ।
ਹੂੰ, ਕਿਵੇਂ ਮਰਜ਼ੀ ਮਾਰੀ ਚੱਲ।
ਲੈ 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 ਚੱਕ, ਟੁੱਟ ਜੂ ਸਲੈਬ, ਸਵਾਲ ਵੀ ਪੈਦਾ ਨਹੀਂ ਹੁੰਦਾ ਵੀ ਸਲੈਬ ਟੁੱਟ ਜੇ,
ਤਾਂ ਹੀ ਤਾਂ ਆਪ ਪੱਥੀਆਂ ਨੇ।
ਤਾਂ ਹੀ ਪੱਥੀਆਂ ਨੇ ਆਪ ਲੈਣ। ਆ ਚੱਕ ਦੇਖ, ਐਂ ਪੈਂਦੀਆਂ ਨੇ ਸਲੈਬਾਂ, ਤਰੇੜ ਦਿਖਾ ਕੇ ਤੇ ਪਈਆ ਤਰੇੜ ਨਾ ਇੱਕ ਪਰਸੈਂਟ ਵੀ ਸਵਾਲ ਵੀ ਨਹੀਂ ਪੈਦਾ ਹੁੰਦਾ।
ਤਰੇੜ ਦਿਖਾਓ।
ਇੰਨਾ ਟਾਈਮ ਉਹੀ ਨਹੀਂ ਲਾਇਆ, ਨਹੀਂ ਤਕਰੀਬਨ ਦੋ ਕੁ ਮਹੀਨਿਆਂ ਚ ਤਿਆਰ ਹੋ ਜਾਂਦਾ। ਇਹਨੂੰ ਹੋ ਗਏ ਚਾਰ ਮਹੀਨੇ ਚੱਲਦੇ ਨੂੰ ਕੰਮ, ਚਾਰ ਹੋ ਗਏ, ਤਿੰਨ ਹੋ ਗਏ ਹਨਾ, ਤਿੰਨ ਮਹੀਨੇ ਹੋ ਗਏ ਜੀ ਕੰਮ ਚੱਲਦੇ ਨੂੰ। ਆਹ ਖਣ ਪਾਤਾ।
ਫਤਿਹਗੜ੍ਹ ਸਾਹਿਬ ਤੋਂ ਪਹਿਲਾਂ ਕਰਿਆ ਸੀ, ਆਨੰਦਪੁਰ ਜਾਣਾ ਅੱਜ।
ਹਾਂ, ਅੱਜ ਫਤਿਹਗੜ੍ਹ ਸਾਹਿਬ ਜਾਣ ਤੋਂ ਪਹਿਲਾਂ ਕੰਮ ਸਟਾਰਟ ਕਰਿਆ ਦੀ। ਅੱਜ ਮੁੰਡੇ ਜਾਂਦੇ ਆਨੰਦਪੁਰ, ਤਾਂ ਕਰਕੇ ਛੁੱਟੀ ਆ ਗਈ ਹੁਣ ਹਫਤੇ ਦੀ। ਹਫਤਾ ਮਿਸਤਰੀ ਪੱਥੂਗਾ ਸਲੈਬਾਂ ਤੇ ਫੇਰ ਪਾਵਾਂਗੇ ਅਗਲਾ ਬੈੱਡ। ਇਹਦਾ ਕਿਵੇਂ ਕਰਾਂਗੇ ਜਿਹੜਾ ਲਾਸਟ ਤੇ ਰਹਿ ਗਿਆ?
ਇੱਧਰ ਚੜ ਜੂ ਕੰਧ ਤੇ।
ਹਾਂ, ਥਾਂ ਤਾਂ ਘੱਟ ਰਿਹਾ ਉਰੇ। ਲੋ ਜੀ, ਸਾਰੇ ਵੀਰ ਕਹਿੰਦੇ ਸੀ ਵੀ ਉਹ ਸ਼ੈੱਡ ਦੀ ਵੀਡੀਓ ਪਾਓ, ਪਾਤੀ ਭਰਾ ਆਪਾਂ ਇਹਦੀ ਵੀ ਵੀਡੀਓ।
ਲਓ ਜੀ, ਆ ਬੀਮ ਬੂਮ ਖੋਲੇ ਨੇ ਸਾਰਾ, ਆਪਾਂ ਟੀਪ ਟੂਪ ਕਰਕੇ ਇੱਧਰ ਓਕੇ ਰਿਪੋਰਟ ਕਰ ਦੇਣਾ ਸਿਸਟਮ। ਸਾਰੇ ਜਿਹੜੇ ਆ ਢੂਲੇ ਲਾਏ ਸੀਗੇ ਜਾਲੀ ਜੇ, ਇਹ ਵੀ ਖੋਲ ਦੇਣੇ ਆ। ਕੁਛ ਕੁ ਸਲੈਬਾਂ ਬਚੀਆਂ ਨੇ ਆਪਣੇ ਕੋਲੇ, ਇਹ ਆਪਾਂ ਚਾੜ ਕੇ ਇਹ ਤੋਂ ਬਾਅਦ ਨਵੀਆਂ ਪੱਥਣੀਆਂ ਨੇ ਆਪਾਂ ਇਹ ਸਲੈਬਾਂ। ਨਵੀਆਂ ਪੱਥ ਕੇ ਸਲੈਬਾਂ ਫਿਰ ਅੱਗੇ ਕੰਮ ਸਟਾਰਟ ਕਰਨਾ। ਤੇ ਮੁੰਡੇ ਗਏ ਨੇ ਹੁਣ ਆਨੰਦਪੁਰ, ਤਾਂ ਕਰਕੇ ਮਿਸਤਰੀ ਵੀ ਸਾਡਾ ਆਨੰਦਪੁਰ ਵਗ ਗਿਆ। ਇੱਕ ਮਿਸਤਰੀ ਆਊਗਾ, ਉਹ ਸਲੈਬਾਂ ਬਣਾ ਦੂਗਾ ਬਸ ਇੰਨੇ ਹਫ਼ਤੇ 'ਚ, ਫਿਰ ਆਪਾਂ ਚਾੜ ਦੇਣੀਆਂ ਨੇ। ਤੇ ਜਿਹੜਾ ਕੌਲੇ ਉੱਪਰ ਸਪੇਸ ਗਾਡਰ ਜਿਹੜੇ ਨੱਥੇ ਨੇ, ਉਹ ਇਸ ਤਰ੍ਹਾਂ ਨੱਥੇ ਨੇ। ਤੇ ਜਿਹੜੀ ਇਹ ਸਾਈਡ ਦੇ ਆਪਾਂ ਢਾਲ ਦਿੱਤੀ ਸੀ ਦੂਸਰੇ ਬਾਂਸ ਵਾਲੇ ਦੀ, ਇਹ 'ਚ ਨਹੀਂ ਦਿੱਤੀ ਹੈਗੀ ਇੱਕ ਪਰਸੈਂਟ ਵੀ ਭਰਾ ਆਪਾਂ, ਕਿਉਂਕਿ ਇਹ ਛੱਤ ਵਧੀਆ ਹੋਣ ਕਰਕੇ ਇਹਨੂੰ ਕੋਈ ਲੋੜ ਹੀ ਨਹੀਂ। ਆਪਾਂ ਜੇ ਢਾਲ ਮਾੜੀ ਮੋਟੀ ਬਣਾਉਣੀ ਵੀ ਪਈ, ਉੱਪਰ ਇਹਦੀ ਢਾਲ ਮਿੱਟੀ ਨਾਲ ਹੀ ਬਣਾ ਦੇਣੀ ਆ। ਓਕੇ ਰਿਪੋਰਟ ਸੈੱਟ ਬਣਿਆ ਜਮਾ, ਕੋਈ ਇੱਕ ਪਰਸੈਂਟ ਵੀ ਦਿੱਕਤ ਨਹੀਂ। ਆਹ ਕੌਲੇ ਵਗੈਰਾ ਸਾਰੇ ਆਪਾਂ ਸੈੱਟ ਕਰ ਦੇਣੇ ਨੇ ਹੌਲੀ ਹੌਲੀ। ਦੇਖੋ ਜੀ, ਬਾਕੀ ਕਿਸੇ ਵੀ ਭਰਾ ਨੂੰ ਕੋਈ ਵੀ ਚੀਜ਼ ਦੀ ਜ਼ਰੂਰਤ ਹੋਵੇ ਜਾਂ ਮਿਸਤਰੀ ਦਾ ਨੰਬਰ ਚਾਹੀਦਾ ਹੋਵੇ ਜਾਂ ਕੁਛ ਵੀ, ਤਾਂ ਆਪਾਂ ਨੂੰ ਕੰਟੈਕਟ ਕਰ ਸਕਦਾ। ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਭਰਾ ਬਣ ਕੇ। ਆਹ ਪਏ ਆਪਣੇ ਫਰਮੇ ਸਲੈਬਾਂ ਬਣਾਉਣ ਵਾਲੇ, ਇਹ ਵੀ ਆਪਾਂ ਆਪਦੇ ਪਰਸਨਲੀ ਬਣਾ ਲਏ ਸੀ। ਰੱਬ ਮਿਹਰ ਕਰੇ ਫਾਰਮ ਤੇ ਫਾਰਮ ਆਪਣਾ ਬਣੀ ਜਾਵੇ ਤੇ ਫਰਮੇ ਆਪਣੇ ਕੰਮ ਆਈ ਜਾਣ। ਹੋਰ ਫਿਰ ਉਗਰਾ ਕੀ ਕਹਿਣਾ ਚਾਹੇਗਾ ਤੂੰ ਫਾਰਮ ਬਾਰੇ?
ਫਾਰਮ ਠੀਕ ਹੈ ਜੀ, ਬਹੁਤ ਵਧੀਆ
ਫਾਰਮ ਠੀਕ ਹੈ? ਫਾਰਮ ਬਾਰੇ ਕੋਈ ਗੱਲਬਾਤ ਦੱਸ ਵੀ ਸਲੈਬਾਂ ਪਾਉਣ ਦਾ ਫਾਇਦਾ ਜਾਂ ਨਾ?
ਫਾਇਦਾ।
ਫਾਇਦਾ ਗਾ?
ਹਾਂ, ਸਲੈਬਾ ਹੈ ਨਾ, ਕਈ ਗੱਲ ਮੰਨ ਕੇ ਮਾਲ ਕਿਹੜੇ ਬੰਦਾ ਬਣਾ ਬਣਾਉਣੇ ਮਾਲ ਉਹਦੇ ਹਾਰੇ ਉਹ ਤਾਂ ਕਹਿੰਦਾ ਸੀਮੈਂਟ ਦੋ ਵਾਰੀ ਵੱਢਣਾ ਵਾ ਤੇ ਦੋ ਵਾਰੀ ਬਾਜੀ ਵੱਢਣੀ ਬਣਾਉਣਾ ਹਾਰੇ।
ਹਾਂ ਹਾਂ ਹਾਂ, ਇਹ ਬਣਾਉਣ ਵਾਲੇ ਦੇ ਸਾਰੇ ਆ।
ਹਾਂ, ਬਾਕੀ ਸੀਮੈਂਟ ਸਹੀ ਪਏ ਗਿਣਤੀ ਭੁੱਲਣੇ ਆਪਾਂ।
ਹਾਂ, ਸਹੀ ਗੱਲ ਆ ਜੀ। ਇਹ ਕੱਲਾ ਮਿਸਤਰੀ ਤੇ ਨਹੀਂ ਡਿਪੈਂਡ ਕਰਦਾ ਵੀ ਲੇਬਰ ਤੇ ਵੀ ਡਿਪੈਂਡ ਕਰਦਾ ਵੀ ਘੋਲਾ ਜਿਹੜਾ ਵਧੀਆ ਤਰੀਕੇ ਨਾਲ ਬਣਾਵੇ।
ਹਾਂ ਹਾਂ ਹਾਂ, ਤਰੀਕੇ ਨਾਲ ਪਵੇ। ਹਾਂ ਹਾਂ, ਬਾਕੀ ਸਿਰੇ ਐ ਵੀ ਪਾਣੀ ਪਹਿਲਾਂ ਪਵੇ ਤੇ ਪਾਣੀ ਵੀ ਸੁੱਕ ਜੇ ਪਾਣੀ ਫਿਰ ਫਿਰ ਆਉਂਦਾ ਨਹੀਂ, ਫਿਰ ਤਾਂ ਹੀ ਤੇੜ ਆਉਂਦੀ ਹੈ, ਫਿਰ ਤੇਲ ਨਹੀਂ ਆਊਗੀ।
ਹੈਂ, ਹਾਂ ਹਾਂ ਹਾਂ, ਵੀ ਪਹਿਲਾਂ ਸਲੈਬਾਂ ਪੂਰੀਆਂ ਤਰ ਰੱਖੋ ਇਹਨਾਂ ਨੂੰ।
ਹਾਂ, ਤਾਂ ਰੱਖਿਆ ਪੂਰੀ ਤੇ ਨਿਕਦੇ ਨਹੀਂ ਕਿਉਂਕਿ ਤਾਂ ਵੀ ਕਿਸੇ ਪਾਣੀ ਘੱਟ
ਆਹ ਦੇਖੋ ਜੀ, ਤਾਂ ਪੂਰੀਆਂ ਤਰ ਰੱਖੀਆਂ ਨੇ, ਕਿਤੇ ਇੱਕ ਸਲੈਬ ਤੇ ਇੱਕ ਵੀ ਤੇੜ ਨਹੀਂ ਹੈਗੀ, ਫੁੱਲ ਸਫਾਈ ਆ।
ਚਾਰ ਦੇ
ਚਾਰ ਸਪੇਰੇ ਦੇਖ ਸਕਦੇ ਹੋ ਤੁਸੀਂ, ਇੱਕ ਪਰਸੈਂਟ ਦੀ ਕੋਈ ਵੀ ਦਿੱਕਤ ਨਹੀਂ ਹੈਗੀ।
ਕਿਤੇ ਨਹੀਂ, ਕਿਤੇ ਵੀ ਨਹੀਂ। ਪਾਣੀ ਪਹਿਲਾਂ ਪਾਣੀ ਫੁੱਲ ਭਰ ਦੇ ਆਪਣਾ ਇਹ ਹਫਤਾ ਹਫਤਾ ਭਰ ਦੇ,
ਹਾਂ, ਪਾਣੀ ਫੁੱਲ ਭਾਲਦੀਆਂ ਨੇ। ਆਹ ਸਾਡਾ ਬੰਦਾ ਇਹ ਪੂਰੀ ਡਿਊਟੀ ਨਿਭਾਉਂਦਾ ਉਹਦੇ।
ਕਿਉਂ ਮਾਲ ਵਧੀਆ ਬਣ ਜੇ, ਅੱਛਾ ਵਧੀਆ ਵੱਢਿਆ ਜਾਵੇ, ਮਤਲਬ ਦੋ ਵਾਰਾਂ ਦੋ ਵਾਰਾਂ ਬਾਈ ਵੱਢੀ ਜਾਵੇ।
ਹਾਂ, ਬਾਜਰੀ ਬੁਜਰੀ ਵੱਢ ਕੇ ਵੀ ਲੇਬਰ ਤੇ ਵੀ ਡਿਪੈਂਡ ਕਰਦਾ, ਇਕੱਲੇ ਮਿਸਤਰੀ ਤੇ ਨਹੀਂ ਕਰਦਾ।
ਹਾਂ, ਇਹ ਵੀ ਪਾਣੀ ਵੱਧ ਪਾਈ ਕੇ
ਹਾਂ, ਕਈ ਬੰਦੇ ਜੀ ਪਾਣੀ ਪੂਣੀ ਲਾਉਣ ਦੀ ਘੋਲ ਕਰ ਜਾਂਦੇ ਨੇ, ਉਹ ਕੰਮ ਨਹੀਂ ਕਰਨਾ ਹੈਗਾ।
ਹਾਂ, ਬੜੀ ਬੜੀ ਗੌਰ ਰੱਖੀ ਜਾਂਦੀ
ਪੂਰੀ ਗੌਰ ਰੱਖ ਕੇ ਕੰਮ ਕਰਿਆ ਉੱਗਰ ਕਹਿੰਦਾ।
ਤੇ ਆਪਣੇ ਇੱਧਰ ਸਕਦੇ ਸਾਡੇ ਚਾਹੀਦਾ ਜੀ।
ਆ ਮੁੰਡਾ ਪਾਈਆਂ ਦਾ ਰੋੜੀ ਕਮਰੇ 'ਚ, ਸਾਰੀ ਰੋੜੀ ਸੱਟੇਗਾ ਅੱਜ ਕਮਰੇ 'ਚ। ਲੈ ਵੀ ਮੁੰਡੇ ਨੂੰ ਕਮਰਾ ਵੀ ਦਿਖਾ ਦਈਏ ਤਿਆਰ ਹੁੰਦਾ ਆਪਣਾ।
ਆਹ ਚਾਦਰ ਨੇ ਸਾਡਾ ਬਹੁਤ ਸਾਥ ਦਿੱਤਾ, ਕੋਈ ਫਰਸ਼ ਲਾਉਣ ਦੀ ਲੋੜ ਨਹੀਂ ਪਈ, ਉਹ ਕਰਨ ਦੀ ਲੋੜ ਨਹੀਂ ਪਈ, ਇਸੇ ਦੀ ਰਲਦਾ ਰਿਹਾ ਸਾਰਾ ਘਾਣਾ ਵਾਣਾ। ਉੱਗਰ ਆਉਂਦਾ ਸਿੱਟੀ ਜਾਂਦਾ ਕਹਿੰਦੇ ਕੱਲਾ ਜ਼ਰੂਰੀ ਰੂੜੀ ਉੱਗਰ ਕੱਲਾ ਉੱਗਰਾ ਰੋੜੀ ਦਾ ਹੀ ਕੰਮ ਆ ਫਿਰ ਅੱਜ ਹੈ ਕੱਲਾ।
ਰੋਡ ਦਾ। ਹਾਂ ਭਾਈ, ਉਹ ਤਾਂ ਕੇ ਹੈ
ਹਾਂ, ਕੋਈ ਹੋਰ ਕਹਿਣਾ ਚਾਹੇ ਵੀ ਜਿਹਨੇ ਕਿਸੇ ਨੇ ਪਾਉਣਾ ਹੋਵੇ ਉਹ ਸਲੈਬਾਂ ਤੇ ਪਾਵੇ, ਬਾਂਸ ਤੇ ਪਾਵੇ ਜਾਂ ਕਿਵੇਂ ਪਾਵੇ?
ਵਧੀਆ ਚੀਜ਼ ਆ।
ਘਾਬ ਦੇ
ਇਹ ਬਾਂ ਬਾਂ ਹਾਂ, ਉਹ ਆਪਦੀ ਪਹੁੰਚੇ ਦੀ ਆ ਕਿ ਮੈਂ ਖਰਚਾ ਘੱਟ ਪਾਉਣਾ ਵੀ ਬਾਂਸੀ ਵੀ ਕਾ ਬਾਂਸੀ ਵੀ ਠੀਕ ਆ।
ਜੇ ਖਰਚਾ ਘੱਟ ਕਰਨਾ ਤਾਂ ਬਾਂਸ ਤੇ ਪਾਓ।
ਹਾਂ, ਜੇ ਮੈਨੂੰ ਕਹੇ ਵੀ ਹੁਣ ਫੜ ਕੇ ਪੈਸੇ ਦੋ ਕਰੋੜ ਰੁਪਈਆ ਉਹ ਰਹੇ ਨਾ, ਉਹਦਾ ਕੀ ਫਾਇਦਾ?
ਹਾਂ, ਜੇ ਸਹੀ ਗੱਲ ਹੈ, ਜੇ ਫੜ ਕੇ ਵਿਆਜ ਤੇ ਪਾਉਣਾ ਤਾਂ ਐਡਾ ਵੱਡਾ ਪੰਗਾ ਨਾ ਲਓ, ਹਨਾ?
ਹਾਂ, ਉਹ ਫਾਇਦਾ ਨਾ ਹਾਂ, ਕਿੰਨੇ ਹਿਸਾਬ ਨਾਲ ਹਿਸਾਬ ਨਾਲ ਡਾਕਟਰ ਸਾਹਿਬ ਨਾਲ ਚੱਲਣਾ ਬੰਦਾ।
ਵੀ ਆਪਦੇ ਕਬੀਲਦਾਰੀ ਦੇਖ ਕੇ ਫਿਰ ਚੱਲੋ।
ਹਾਂ ਹਾਂ, ਦੇਖ ਕੇ, ਹਾਂ, ਵਧੀਆ ਚੀਜ਼ ਹੈ।
ਨਾ ਸਹੀ ਗੱਲ ਆ ਵੀ ਕਬੀਲਦਾਰੀ ਦੇਖ ਕੇ ਚੱਲੋ ਭਰਾ, ਐਵੇਂ ਕਿਸੇ ਮਗਰ ਲਾ ਕੇ ਫਾਹਾ ਨਹੀਂ ਲੈਣਾ ਚਾਹੀਦਾ, ਉਹਦਾ ਕੋਈ ਫਾਇਦਾ ਨਹੀਂ, ਪੈਸਾ ਪੂਰਾ ਨਾ ਹੋਵੇ ਬਾਅਦ ਚੋਂ, ਹਨਾ?
ਨਾ ਨਾ, ਫਾਹਾ ਲੈਣ ਦਾ ਫਿਰ ਉਹ ਪੈਸਾ ਕੀ ਮਗਰ ਬਹਾਨਾ ਪੈਸੇ ਬਹਾਨਾ ਕਹਿਣ ਦੀ ਦੇ ਪੈਸੇ ਹੈ।
ਵੀ ਇੰਨੀ ਵੀ ਲੁੱਟ ਨਹੀਂ ਹੈਗੀ ਇਹ ਕੰਮ 'ਚ, ਵੀ ਇੰਨੀ ਲੁੱਟ ਨਹੀਂ ਹੈਗੀ ਕੰਮ 'ਚ ਵੀ ਇਹ ਵਿਆਜ ਪੂਰਾ ਕਰਦੇ, ਹਨਾ?
ਨਾ ਨਾ, ਇਹ ਲੁੱਟ ਨਹੀਂ ਗਈ।
ਇੰਨੀ ਲੁੱਟ ਵੀ ਨਹੀਂ ਹੈਗੀ ਬਈ ਇਹ ਕੰਮ 'ਚ।
ਨਹੀਂ ਤਾਂ ਕਈ ਵਾਰ ਨਾ ਕਹਾ
ਉਹ ਠੀਕ ਆ ਵੀ ਇਹ ਕੰਮ ਵਧੀਆ, ਬਾਹਰ ਜਾਣ ਨਾਲੋਂ ਕੰਮ ਵਧੀਆ ਹੈ।
ਵਧੀਆ, ਬਾਹਰ ਠੱਗੀਆਂ ਏਜੰਟ ਮਾਰੇ ਸਾਹਮਣੇ।
ਏਜੰਟ ਠੱਗੀਆਂ ਮਾਰਦੇ ਨੇ, ਉਹ ਇਹ ਠੱਗੀ ਤਾਂ ਨਹੀਂ ਵੱਜਦੀ, ਆਪਣਾ ਸਾਰਾ ਮਟੀਰੀਅਲ ਲੱਗਿਆ ਪਿਆ ਹੈਗਾ।
ਹਾਂ, ਫਿਰ ਮੁੜ ਕੇ ਆਪ ਬੰਦੇ ਨੂੰ ਮੌਤ ਖੁਸ਼ੀ ਹੋ ਜਾਂਦੀ ਆ, ਮੁੜ ਕੇ ਪਿਓ ਮਰ ਜਾਂਦਾ, ਮੁੰਡਾ ਮਰ ਜਾਂਦਾ, ਇਹਦਾ ਕੀ ਫਾਇਦਾ ਨਹੀਂ ਆ।
ਹਾਂ ਹਾਂ, ਸਹੀ ਗੱਲ ਆ, ਆਉਣ ਜਾਣਾ ਬਹੁਤ ਔਖਾ, ਉਰੇ ਬੰਦਾ ਪਰਿਵਾਰ ਕੋਲੇ ਰਹਿੰਦਾ ਗਾ, ਵਧੀਆ ਚੀਜ਼ ਹੈ।
ਹਾਂ, ਵਧੀਆ ਚੀਜ਼ ਹੈ ਵਧੀਆ ਵੀ। ਪੰਜਾਹ ਹਜ਼ਾਰ ਪੱਚੀ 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 ਕੇ ਮਹੀਨੇ ਦਾ ਪੰਜਾਹ ਪੱਚੀ ਕੇ ਬਹੁਤ ਵਾਧੂ ਹੈ ਨਾ ਬਈ।
ਮਹੀਨੇ ਦਾ ਇਹ ਪੰਜਾਹ ਹਜ਼ਾਰ ਰੁਪਇਆ ਬਚਦਾ ਬਹੁਤ ਹੈਗਾ।
ਵਧੀਆ ਖਰਚਾ ਕੱਢ ਕੇ ਵਧੀਆ, ਹਾਂ, ਵਧੀਆ ਚੀਜ਼ ਹੈ।
ਬਸ ਠੀਕ ਆ। ਹਾਂ, ਉੱਗਰ ਕਹਿੰਦਾ ਜੀ ਮਹੀਨੇ ਦਾ ਪੰਜਾਹ ਹਜ਼ਾਰ ਰੁਪਇਆ ਬਚਦਾ ਤਾਂ ਬਹੁਤ ਹੈਗਾ। ਹਾਂ ਠੀਕ ਆ ਭਾਈ, ਪੰਜਾਹ ਹਜ਼ਾਰ ਵੀ ਠੀਕ ਆ ਜੇ ਬਚੀ ਜਾਵੇ, ਕੀ ਮਾੜਾ ਪੰਜਾਹ ਹਜ਼ਾਰ। ਦੇਖੋ ਇਹ ਚਾਰੇ ਆਪਣੇ ਪੱਖਿਆਂ ਵਾਲਾ ਥਾਂ ਆ ਗਿਆ ਤੇ ਆ ਆ ਗਿਆ ਆਪਣਾ ਕਮਰਾ। ਇੱਦਾਂ ਜਿੱਦਾਂ ਆਪਾਂ ਪਿਛਲੇ ਫਾਰਮ ਤੇ ਤਿਆਰ ਕਰਿਆ ਹੋਇਆ ਕਮਰਾ, ਉੱਦਾਂ ਹੀ ਇਹ ਤਿਆਰ ਕਰ ਦੇਣਾ ਪੂਰਾ ਓਕੇ ਰਿਪੋਰਟ। ਆਹ ਜਿਹੜੀ ਆਪਾਂ ਵਿੰਡੋ ਰੱਖਤੀ, ਇਹ ਐਂ ਅੰਦਰ ਦਾ ਵਿਊ ਦੇਖਣ ਖਾਤਰ ਰੱਖਤੀ। ਤੇ ਕੁੱਲ ਚੀਜ਼ ਦੀ ਅਪਡੇਟ ਆਪਾਂ ਜਿਹੜੀ ਉਹ ਫਾਰਮ 'ਚ ਰਹਿ ਗਈ ਸੀ ਆਪਾਂ ਉਹ ਇਹ 'ਚ ਪਾਈ ਆ ਅਪਡੇਟ। ਕੋਈ ਵੀ ਵਧੀਆ ਐਵੇਂ ਨਹੀਂ ਹੈਗਾ ਵੀ ਉਹੀ ਚੱਕਦਾ ਕੰਮ, ਪੂਰਾ ਸੋਚ ਸਮਝ ਕੇ ਕੰਮ ਕਰਿਆ, ਪੂਰਾ ਓਕੇ ਰਿਪੋਰਟ। ਪੱਖਿਆਂ ਪੁੱਖਿਆਂ ਵਾਲਾ ਜਿਵੇਂ ਉੱਥੇ ਚਾਰ ਲਾਏ ਸੀ, ਪੰਜ ਦੀ ਲੋੜ ਪੈ ਸਕਦੀ ਆ, ਪਰ ਹੋਪ ਸੋ ਨਹੀਂ ਪਵੇ ਵੀ ਇਹ ਪੈ ਸਕਦੀ ਆ, ਤਾਂ ਹੀ ਕਰਕੇ ਇਹਦੇ ਪਹਿਲਾਂ ਹੀ ਪੰਜ ਖਾਨੇ ਰੱਖਦੇ ਨੇ ਆਪਾਂ। ਲਓ ਜੀ, ਓਕੇ ਰਿਪੋਰਟ ਬਣ ਗਿਆ ਸ਼ੈੱਡ ਜਮਾ। ਤੇ ਟਰੈਕਟਰ ਹੋ ਗਿਆ ਵੜਦਾ, ਆਪਾਂ ਰੇਹ ਰੂ ਇਕੱਠਾ ਕਰਨਾ ਤਾਂ ਇਦਾਂ ਮਿੰਟ ਮਾਰਿਆ ਕਰਾਂਗੇ ਰੇਹ ਰੂ ਇਕੱਠਾ ਕਰਨ ਕਰਾਂਗੇ ਟਰੈਕਟਰ ਨਾਲ, ਹਨਾ?
ਆ ਮੈਂ ਤਾਂ ਜੀ ਟਾਇਟ ਪੜਦਾ ਤੂੰ ਕਰ ਲਾ ਕੇ
ਹਾਂ, ਟਰੈਕਟਰ ਵੜਦਾ ਕਰਿਆ ਜੀ ਆਪਾਂ, ਸਲੈਂਸਰ ਸਲੂੰਸਰ ਲਾ ਕੇ ਤੇ ਛਾਤਰੀ ਲਾ ਕੇ ਟਰੈਕਟਰ ਅੰਦਰ ਕਰਦਾ ਵੜਤਾ ਤੇ ਕਰੀ ਜਾਵਾਂ ਇਹ ਕੰਮ।
ਸੈਸਨ ਥੱਲੇ ਲਾ ਲਾਂਗੇ ਬਿੰਗਾ ਕਰਾਂਗੇ। ਹਾਂ,
ਉਗਰਾ ਹੋਰ ਕੋਈ ਗੱਲ ਕਹਿਣਾ ਚਾਹੁੰਦਾ ਹੋਵੇਂ?
ਹੂੰ
ਹੋਰ ਕੋਈ ਗੱਲ ਕਹਿਣਾ ਚਾਹੁੰਦਾ ਹੋਵੇਂ?
ਬੋਲਾ। ਯਾਰ ਠੀਕ ਹੈ, ਵਧੀਆ ਮੁੰਡੇ ਕਿੱਥੇ ਲੱਗੇ ਵਧੀਆ ਤੇ ਇਹ ਜਿਹੇ ਪੰਜ ਚਾਰ ਮੁਰਗੀ ਫਾਰਮ ਹੋ ਬਣਨ ਰੁਜ਼ਗਾਰ ਚੱਲ ਪਏ ਵਧੀਆ ਲੋਕਾਂ ਦਾ।
ਪੰਜ ਚਾਰ ਹੋਰ ਬਣਨ ਤਾਂ ਪਿੰਡ ਦੇ ਲੋਕਾਂ ਨੂੰ ਵੀ ਰੁਜ਼ਗਾਰ ਮਿਲੇ, ਹਨਾ?
ਵਧੀਆ ਗਰੀਬ ਬੰਦੇ ਦੇ ਵੀ ਕਰਦੇ ਉਹਨੂੰ ਵੀ ਵੈਸਾ ਫਾਇਦਾ, ਬੱਚੇ ਪਾਲਣ ਵਿਚਾਰੇ ਵਧੀਆ ਚੰਗੀ ਗੱਲ ਆ।
ਹਾਂ, ਜਿਵੇਂ ਸਹੀ ਗੱਲ ਆ, ਸਹੀ ਗੱਲ ਆ, ਇਹ ਤਾਂ ਹੈ।
ਨਾ ਬਾਕੀ ਕਹਾਂ ਹੁਣ ਜਾਂਦੇ ਨੇ, ਹਾਂ ਵਿਕਦੇ ਨੇ ਦਿੱਲੀ ਕਿ ਨਹੀਂ ਉਧਰ ਮੀਟ ਕੱਪਾ ਵਧੀਆ ਚੱਲਦਾ।
ਹਾਂ, ਦਿੱਲੀ ਦੁੱਲੀ ਕਣੀ ਵਧੀਆ ਵੀ ਆਪਣਾ ਯਾਨੀ ਕਿ ਜਾਣ ਪਛਾਣ ਵਧੀਆ ਲੋਕਾਂ ਨਾਲ ਜਦੋਂ ਆਪਾਂ ਵੇਚਦੇ ਕਰਦੇ ਆਂਗੇ।
ਹਾਂ ਵਧੀਆ। ਹਾਂਜੀ ਹਾਂ, ਹਾਂਜੀ ਹਾਂ, ਦੂਜੇ ਨਸ਼ੇ ਪਾਦਾ ਬੰਦਾ।
ਨਸ਼ੇ ਤੋਂ ਬਚਦਾ ਬੰਦਾ, ਕੰਮ 'ਚ ਰਹਿੰਦਾ ਆਪਦੇ 'ਚ।
ਹਾਂ, ਹੁਣ ਮੜ ਕੇ ਮੀਟ ਕੋਈ ਮਾੜਾ ਚੀਜ਼ ਨਹੀਂ, ਮੀਟ ਕਾ ਅੱਗੇ ਕੋਲ ਖਾਂਦੇ ਸੀ, ਹੁਣ ਮੜ ਕੇ ਇਹ ਵੀ ਮਾੜੀ, ਹਾਂ ਕੋਈ ਮਾੜੀ ਚੀਜ਼ ਨਹੀਂ।
ਹਾਂ, ਮੀਟ ਨਾ ਸਹੀ ਸਹੀ ਗੱਲ ਆ ਮੀਟ, ਹਾਂ।
ਹੁਣ ਕੱਟੇ ਵਿਚਾਰੇ ਉਹ ਵਿਕਦੇ ਨੇ ਹੈ, ਉਹ ਵੀ ਅੱਗੇ ਚੱਲਦਾ ਹੁਣ ਉਹਦੀ ਮੁਕਤੀ ਆ ਵਿਚਾਰੇ ਇੱਕ ਹੁਣ ਤੇ ਵਧੀਆ ਚੀਜ਼ ਹੈ, ਕੋਈ ਮਾੜਾ ਕੰਮ ਨਹੀਂ।
ਕੱਟੇ ਵੀ ਵਿਕਦੇ ਨੇ, ਸਹੀ ਗੱਲ ਆ। ਹਾਂ ਹਾਂ, ਇਹ ਵਧੀਆ ਚੀਜ਼ ਆ ਜੀ। ਬਾਕੀ ਮੀਟ ਕੱਪਾ ਖਾਣਾ ਕੋਈ ਮਾੜੀ ਗੱਲ ਨਹੀਂ ਹੈਗੀ ਵੀ ਬੰਦਾ ਮੇਨ ਗੱਲ ਤਾਂ ਨਸ਼ੇ ਪੱਤੇ ਤੋਂ ਬਚੇ ਹਨਾ, ਨਸ਼ੇ ਪੱਤੇ ਤੋਂ ਬਚੇ।
ਹਾਂ, ਉਹ ਤਾਂ ਮੈਂ ਹਾਂ ਮੈਂ
ਮੀਟ ਮੂਟ ਖਾਣਾ ਕੋਈ ਮਾੜੀ ਚੰਗੀ ਗੱਲ ਮਾੜੀ ਗੱਲ ਨਹੀਂ ਹੈਗੀ ਆਪਾਂ ਜੇ ਕਹੀਏ ਆਪਾਂ। ਤੇ ਹੋਰ ਓਕੇ ਰਿਪੋਰਟ ਆ ਸਾਰਾ ਸਿਸਟਮ, ਤੇ ਦੇਖ ਸਕਦੇ ਹੋ। ਤੇ ਇੱਧਰਲੀ ਸਾਈਡ ਵੀ ਦਿਖਾ ਦਈਏ। ਬਾਕੀ ਸਾਰੀ ਅਪਡੇਟ ਆਪਾਂ ਟਾਈਮ ਟੂ ਟਾਈਮ ਦੇਈ ਜਾਣੀ ਆ, ਜਿਉਂ-ਜਿਉਂ ਸ਼ੈੱਡ ਆਪਣਾ ਤਿਆਰ ਹੋਈ ਜਾਣਾ ਇਹ। ਤੇ ਪੱਲੀ ਪੁੱਲੀ ਵਗੈਰਾ ਸਾਰਾ system A to Z, nipple, drinker, ਕੁੱਲ ਚੀਜ਼ ਦੀ ਯਾਰ ਆਪਾਂ ਕਿੱਥੋਂ ਲੈ ਕੇ ਆਉਣਾ, ਕੀ ਰੇਟ 'ਤੇ ਲੈ ਕੇ ਆਉਣਾ, ਸਾਰਾ ਸਿਸਟਮ ਕੱਲੀ ਕੱਲੀ ਅਪਡੇਟ ਤੁਹਾਨੂੰ ਆਪਾਂ ਟਾਈਮ ਟੂ ਟਾਈਮ ਦੇਈ ਜਾਵਾਂਗੇ ਭਰਾ। ਬਸ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਭਰਾ ਬਣ ਕੇ, ਬੇਨਤੀ ਹੋਈ ਆ ਸਾਰਿਆਂ ਨੂੰ ਵੀ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਆਹ ਵੀਡੀਓ 'ਚ ਆਪਣਾ ਹੋ ਜਾਣਾ ਚਾਹੀਦਾ ਚਾਰ ਸੌ ਪਲੱਸ। ਉੱਗਰ ਫੇਰ ਕਰੀ ਜਾਂਦਾ ਕੰਮ। ਉੱਗਰ ਅੱਜ ਰੋੜੀ ਪਾਉਣ ਦੀ ਲਾਇਆ ਹੋਇਆ ਗੱਲ, ਉੱਗਰ ਰੋੜੀ ਪਾਉਣ ਦੀ ਲਾਇਆ ਹੋਇਆ ਗੱਲ,
ਥੋੜੀ ਕੋਲ ਆ ਕੋਈ ਜਮਰ ਲਾ ਕੇ ਤਿਆਰ ਕਰ ਲਾਂਗੇ।
ਦਰਮੜ ਲਾ ਕੇ ਤਿਆਰ ਕਰ ਦਾਂਗੇ। ਆ ਦੇਖੋ ਜੀ ਇੱਧਰਲਾ ਰਿਵਿਊ, ਓਕੇ ਰਿਪੋਰਟ ਕੰਮ ਜਮਾ। ਬਾਕੀ ਕੱਲੀ ਕੱਲੀ ਅਪਡੇਟ ਆਪਾਂ ਟਾਈਮ ਟੂ ਟਾਈਮ ਪਾਈ ਜਾਵਾਂਗੇ ਭਰਾ। ਤੇ ਬਸ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬਾਕੀ ਦੀ ਵੀਡੀਓ ਪਾਵਾਂਗੇ ਆਪਾਂ ਕੱਲ।